ਤੁਹਾਨੂੰ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜਿਹੜੇ ਸਾਡੀਆਂ ਤੁਸੀਂ ਖਬਰਾਂ ਦੇਸ਼ ਵਿਦੇਸ਼ ਵਿੱਚ ਪਹੁੰਚਾਉਂਦੇ ਹੋ। ਦੇਖੋ, ਇੱਥੇ ਮਸਲਾ ਕੀ ਆ ਵੀ ਮੋਦੀ ਸਰਕਾਰ ਨਾਲ ਜਿਵੇਂ ਅਸੀਂ ਇੱਕ ਸੰਘਰਸ਼ ਕਰਕੇ ਪਹਿਲਾਂ ਇਹਨੇ ਤਿੰਨ ਕਾਨੂੰਨ ਲਿਆਂਦੇ ਸੀ, ਉਹ ਤਿੰਨ ਕਾਨੂੰਨ ਅਸੀਂ ਮਤਲਬ ਜਿਹੜੇ ਲੜ ਕੇ ਕਿਸਾਨਾਂ ਨੇ ਤੇ ਮਜ਼ਦੂਰਾਂ ਨੇ ਤੇ ਟੋਟਲ ਆਵਾਮ ਨੇ, ਬੱਚਿਆਂ ਤੋਂ ਲੈ ਕੇ ਬੁੱਢਿਆਂ ਤੱਕ, ਜਿਹੜੇ ਅਸੀਂ ਰੱਦ ਕਰਾਏ ਨੇ, ਉਹ ਜਿਹੜੇ ਕਾਨੂੰਨ ਐਵੇਂ ਰੱਦ ਨਹੀਂ ਹੋਏ, ਉੱਥੇ 750 ਕਿਸਾਨ ਬੀਬੀਆਂ ਸ਼ਹੀਦ ਵੀ ਹੋਏ ਨੇ। ਤੇ ਉਹਦੇ ਨਾਲ ਇੱਕ ਜੁੜਦਾ ਮੁੱਦਾ ਹੋਰ ਸੀ, ਜਿਵੇਂ ਲਖੀਮਪੁਰ ਖੀਰੀ ਵਿਖੇ ਉੱਥੇ ਸ਼ਾਂਤਮਈ ਢੰਗ ਨਾਲ ਬੈਠੇ ਜਿਹੜੇ ਸਾਡੇ ਕਿਸਾਨ ਵੀਰ ਸੀ, ਉਹ ਪ੍ਰਦਰਸ਼ਨ ਕਰ ਰਹੇ ਸੀ ਤੇ ਅਜੇ ਮਿਸ਼ਰਾ ਟੈਣੀ ਤੇ ਉਹਦਾ ਜਿਹੜਾ ਮੁੰਡੇ ਨੇ ਗੁੰਡਾਗਰਦੀ ਕਰਕੇ ਉਹਨਾਂ ਤੇ ਗੱਡੀ ਨਾਲ ਜਿਹੜੇ ਸੈਂਕੜੇ ਕਿਸਾਨ ਦਰੜਤੇ ਤੇ ਜਿਨ੍ਹਾਂ ਦੇ ਵਿੱਚੋਂ ਜਿਹੜੇ ਚਾਰ ਕਿਸਾਨ ਸ਼ਹੀਦ ਹੋ ਗਏ ਤੇ ਪੰਜਵਾਂ ਜਿਹੜਾ ਵੀਰ ਪ੍ਰੈਸ ਵਾਲਾ ਵੀ ਸ਼ਹੀਦ ਹੋ ਗਿਆ। ਜਿੱਥੇ ਉਹ ਅਜੇ ਮਿਸ਼ਰਾ ਟੈਣੀ ਅੱਜ ਵੀ ਅਹੁਦੇ ਤੋਂ ਬਰਖਾਸਤ ਨਹੀਂ ਕੀਤਾ ਗਿਆ, ਉਹ ਜਿਉਂ ਦਾ ਤਿਉਂ ਆ। ਇਹ ਸਰਕਾਰ ਦੀ ਸਮਝੇ ਬੜੀ ਨਲਾਇਕੀ ਤੇ ਕਮਜ਼ੋਰੀ ਆ, ਕਿਉਂਕਿ ਉਹਨੇ ਚਾਰ ਬੰਦੇ, ਪੰਜ ਬੰਦਿਆਂ ਦਾ ਨੁਕਸਾਨ ਕੀਤਾ, ਸ਼ਹੀਦ ਕੀਤੇ ਹੋਣ ਤੇ ਉਹ ਬੰਦਾ ਖੁੱਲ੍ਹਾ ਫਿਰਦਾ ਹੋਵੇ। ਇੱਕ ਤਾਂ ਸਾਡੀ ਇਹ ਵੱਡੀ ਮੰਗ ਆ ਵੀ ਅਸੀਂ ਉਹਨੂੰ ਜਿਹੜਾ ਮਤਲਬ ਸੀਖਾਂ ਪਿੱਛੇ ਕਰਾਉਣਾ ਹੀ ਕਰਾਉਣਾ। ਨੰਬਰ 2, ਜਦੋਂ ਚੋਣਾਂ ਤੋਂ ਪਹਿਲਾਂ ਸਰਕਾਰ ਨੇ ਸਾਡੇ ਨਾਲ ਬੜੇ ਵਾਅਦੇ ਕੀਤੇ ਸੀ। 13 ਮਾਰਚ 2013 ਨੂੰ ਜੰਤਰ ਮੰਤਰ ਤੇ ਅਸੀਂ ਬੜੀ ਵੱਡੀ ਐਜੀਟੇਸ਼ਨ ਲੜੀ ਸੀ, ਟੋਟਲ ਭਾਰਤ ਨੇ, ਜਿੰਨੀਆਂ ਵੀ ਆਰਗੇਨਾਈਜੇਸ਼ਨਾਂ ਸੀਗੀਆਂ। 13 ਤਰੀਕ ਉਦੋਂ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਸੀ, ਕਾਂਗਰਸ। 13 ਤੋਂ ਲੈ ਕੇ ਅਸੀਂ 20 ਮਾਰਚ ਤੱਕ ਬੈਠੇ ਰਹੇ, ਕਾਂਗਰਸ ਦਾ ਕੋਈ ਵੀ ਨੁਮਾਇੰਦਾ ਉੱਥੇ ਮੈਮੋਰੰਡਮ ਲੈਣ ਨਹੀਂ ਆਇਆ। 20 ਮਾਰਚ ਨੂੰ ਰਾਜਨਾਥ ਸਿੰਘ ਭਾਜਪਾ ਦਾ ਆਗੂ ਆਇਆ ਤੇ ਆ ਕੇ ਉਹਨੇ ਕਿਹਾ, ਮੈਨੂੰ ਸਟੇਜ ਤੋਂ ਟਾਈਮ ਦਿਓ, ਮੈਂ ਤੁਹਾਡੇ ਨਾਲ ਵਾਅਦਾ ਕਰਨਾ। ਅਸੀਂ ਚਲੋ ਸਹਿਮਤ ਹੋ ਗਏ। ਸਟੇਜ ਤੋਂ ਉਹਨੇ ਸਾਡੇ ਨਾਲ ਵਾਅਦਾ ਕੀਤਾ ਸੀ ਵੀ ਸਾਡੀ ਸਰਕਾਰ ਬਣਾਓ, ਸਾਡੀ ਸਰਕਾਰ ਬਣਦਿਆਂ ਸਵਾਮੀਨਾਥਨ ਦੀ ਰਿਪੋਰਟ ਲਾਗੂ ਕੀਤੀ ਜਾਊਗੀ। ਇੱਥੇ ਹੀ ਬੱਸ ਨਹੀਂ, ਕਿਸਾਨਾਂ ਦੇ ਤੇ ਮਜ਼ਦੂਰਾਂ ਦੇ ਕਰਜ਼ਿਆਂ ਤੇ ਲਕੀਰ ਫੇਰੀ ਜਾਊਗੀ। ਅਸੀਂ ਉਹ ਝਾਂਸੇ ਦੇ ਵਿੱਚ ਹੱਥ ਖੜ੍ਹੇ ਕਰਕੇ ਅਸੀਂ ਜਿਹੜਾ ਆਪਦਾ ਪ੍ਰਦਰਸ਼ਨ ਸੀ 20 ਮਾਰਚ ਨੂੰ ਬੰਦ ਕਰਕੇ ਪਿੰਡਾਂ ਨੂੰ ਆ ਗਏ ਵੀ ਚਲੋ ਅਸੀਂ ਇਹਨੂੰ ਬਣਾਵਾਂਗੇ। ਅਸੀਂ ਸਰਕਾਰ ਬਣਾਤੀ। ਸਰਕਾਰ ਬਣਦਿਆਂ ਇਹ ਸਰਕਾਰ ਜਿਹੜੀ ਸਾਬਤ ਹੋਈ ਕਿਸਾਨ ਵਿਰੋਧੀ, ਕਾਰਪੋਰੇਟ ਘਰਾਣਿਆਂ ਦੀ ਸਰਕਾਰ, ਕਿਉਂਕਿ ਇਹਨੇ ਤਿੰਨ ਕਾਨੂੰਨ ਕਾਲੇ ਕਾਨੂੰਨ ਬਣਾਤੇ, ਜਿੱਥੇ ਸਾਡਾ ਬੜਾ ਨੁਕਸਾਨ ਹੋਇਆ। ਦੇਖੋ, 2 ਸਾਲ ਹੋ ਗਏ ਸਾਡੇ ਨਾਲ ਜਿਹਨਾਂ ਨੇ ਵਾਅਦੇ ਕੀਤੇ ਸੀ ਉਸ ਕਾਨੂੰਨਾਂ ਦੇ ਵਿੱਚ ਬੈਠਿਆਂ ਤੋਂ ਵੀ ਜਿਹੜਾ 2020 ਸੋਧ ਬਿੱਲ ਅਸੀਂ ਲਾਗੂ ਨਹੀਂ ਕਰਾਂਗੇ, ਉਹ ਲਾਗੂ ਕਰਕੇ ਇਹਨਾਂ ਨੇ ਟੋਟਲ ਭਾਰਤ ਦੇ ਵਿੱਚ ਚਿੱਪ ਵਾਲੇ ਮੀਟਰ ਲਾਉਣੇ ਸ਼ੁਰੂ ਕਰਤੇ। ਇਹ ਨਹੀਂ ਇਕੱਲੇ ਕਿਸਾਨ ਦੇ ਚਿੱਪ ਵਾਲਾ ਮੀਟਰ ਲੱਗਦਾ, ਕੋਈ ਦੁਕਾਨਦਾਰ ਦੇ ਵੀ ਲੱਗਦਾ, ਵਪਾਰੀ ਦੇ ਵੀ ਲੱਗਦਾ, ਗਰੀਬ ਦੇ ਵੀ ਲੱਗਦਾ, ਅਮੀਰ ਦੇ ਵੀ ਲੱਗਦਾ। ਉਹਦਾ ਹਸ਼ਰ ਕੀ ਆ? ਜਿਸ ਤਰ੍ਹਾਂ ਭਾਖੜਾ ਡੈਮ ਦੀ ਮੈਨੇਜਮੈਂਟ ਤੇ ਸਰਕਾਰ ਨੇ ਕਬਜ਼ਾ ਕਰ ਲਿਆ, ਸਾਡਾ ਪੰਜਾਬ ਦਾ ਹੱਕ ਪਾਸੇ ਕਰਤਾ। ਇਸੇ ਤਰ੍ਹਾਂ ਹੀ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਜਿਹੜੇ ਕਾਰਪੋਰੇਟ ਘਰਾਣੇ ਆ, ਬਿਜਲੀ ਨੂੰ ਆਪਦੇ ਹੱਥਾਂ ਵਿੱਚ ਲੈ ਲੈਣਗੇ, ਕਿਉਂਕਿ ਸਰਕਾਰ ਦਾ ਪਤਾ ਹੈ ਨਹੀਂ, ਏਅਰਪੋਰਟ ਵੀ ਵੇਚਤੇ, ਰੇਲਵੇ ਲਾਈਨ ਵੀ ਵੇਚਤੀਆਂ ਤੇ ਬਿਜਲੀ ਬੋਰਡ ਵੀ ਜਿਹੜਾ ਇਹ ਆਪਦੇ ਹੱਥਾਂ 'ਚ ਲੈ ਕੇ ਵੇਚ ਸਕਦਾ। ਜਦੋਂ ਬਿਜਲੀ ਬੋਰਡ ਵਿਕ ਗਿਆ ਤੇ ਸਾਡੇ ਜਿਹੜੇ ਇਹਨਾਂ ਨੇ ਮੋਟਰਾਂ ਦੇ ਚਿੱਪ ਵਾਲੇ ਮੀਟਰ ਲਾ ਦੇਣੇ ਨੇ ਤੇ ਉਹ ਸਾਥੋਂ ਬਿੱਲ ਹੀ ਨਹੀਂ ਦਿੱਤਾ ਜਾਣਾ। ਤੇ ਜਦੋਂ ਬਿੱਲ ਨਾ ਦਿੱਤਾ ਗਿਆ, ਸਾਡੀਆਂ ਮੋਟਰਾਂ ਨੇ ਪੱਟ ਕੇ ਲੈ ਜਾਣੀਆਂ, ਟਰਾਂਸਫਾਰਮਰ ਪੱਟ ਕੇ ਲੈ ਜਾਣਗੇ ਤੇ ਸਾਡੀ ਜਿਹੜੀ ਜ਼ਮੀਨ ਤੇ ਉਦੋਂ ਕਾਰਪੋਰੇਟ ਘਰਾਣੇ ਅੱਖ ਰੱਖਣਗੇ।
ਦੂਜੀ ਗੱਲ, ਜਦੋਂ ਆਪਾਂ ਕੋਈ ਵੀ ਧਰਨਾ ਦੇਖਦੇ ਹਾਂ, ਆਮ ਜਨਤਾ ਸਰਕਾਰ ਦੇ ਖਿਲਾਫ ਧਰਨਾ ਲਾਉਂਦੀ ਹੈਗੀ, ਪ੍ਰੋਟੈਕਸ਼ਨ ਕਰਦੀ ਹੈਗੀ, ਪਰ ਇਸ ਵਾਰ ਸਭ ਉਲਟ ਹੋ ਰਿਹਾ। ਜਿਵੇਂ ਇਹਨਾਂ ਨੇ ਵੱਡੀਆਂ ਵੱਡੀਆਂ ਕੰਕਰੀਟ ਦੀਆਂ ਦੀਵਾਰਾਂ ਲਾਤੀਆਂ, ਕਿੱਲਾਂ ਲਾਤੀਆਂ, ਇਹਨੂੰ ਤੁਸੀਂ ਕੀ ਦੇਖਦੇ ਹੋ?
ਦੇਖੋ ਜੀ, ਸਰਕਾਰ ਨਾ ਜਦੋਂ ਕਿਸਾਨਾਂ ਦਾ ਰੋਹ ਹੁੰਦਾ, ਉਹਨੂੰ ਦਬਾਉਣ ਦੀ ਖਾਤਰ, ਕੁਚਲਣ ਦੀ ਖਾਤਰ ਬੜੇ ਸਰਕੰਡੇ ਅਪਣਾਉਂਦੀ ਆ ਵੀ ਕਿਵੇਂ ਨਾ ਕਿਵੇਂ ਜਿਹੜੇ ਲੋਕ ਇਸ ਚੀਜ਼ ਤੋਂ ਡਰ ਜਾਣਗੇ। ਪਰ ਮੈਂ ਤੁਹਾਨੂੰ ਇੱਕ ਦੱਸਣਾ ਚਾਹੁੰਦਾ, ਅੱਗੇ ਵੀ ਰੋਕਾਂ ਬਹੁਤ ਸੀ। ਅਸੀਂ ਜਿਹੜੇ ਪੱਥਰਾਂ ਦੇ ਪਹਾੜ ਸੀ ਨਾ, ਉਹ ਰੇਤਾ ਵਾਂਗੂ ਵਹਿ ਗਏ ਸੀ ਜਦੋਂ ਚੱਲ ਪਏ ਸੀ। ਤੇ ਅੱਜ ਵੀ ਸਾਡੇ ਨਾਲ ਸਰਕਾਰ ਨੇ ਮੀਟਿੰਗਾਂ ਕਰਦੀ ਕਰਕੇ ਰੋਕੇ ਹੋਏ ਨੇ ਕਿਸਾਨ। ਇਹ ਨਾ ਸਮਝੋ ਤੇ ਸਾਡਾ ਇਰਾਦਾ ਹੋ ਜਾਏ ਤੇ ਹੁਣ ਵੀ ਕੋਈ ਚੀਜ਼ ਨਹੀਂ, ਕਿੰਨੇ ਕੁ ਅੱਥਰੂ ਗੈਸ ਚਲਾ ਲੈਣਗੇ, ਚਲਾਈ ਜਾਣਗੇ। ਇੱਥੋਂ 20 ਕਿਲੋਮੀਟਰ ਤੱਕ ਕਾਫਲਾ ਬੈਠਾ, ਸਾਰਾ ਤਾਂ ਨਾ ਮਰ ਜੂ। ਇਸ ਕਰਕੇ ਮੈਂ ਤੁਹਾਨੂੰ ਇਸ ਮੰਚ ਤੋਂ ਦੱਸਣਾ ਚਾਹੁੰਦਾ, ਸਾਡੇ ਮੂਹਰੇ ਕੁਛ ਨਹੀਂ ਬੈਰੀਕੇਡ। ਉਹ ਤਾਂ ਰੋਕੇ ਨੇ। ਪਹਿਲਾਂ 8 ਤਰੀਕ ਨੂੰ ਸਰਕਾਰ ਨੇ ਮੀਟਿੰਗ ਕੀਤੀ ਆ, ਪੰਜ ਮੰਗਾਂ ਤੇ ਸਹਿਮਤੀ ਹੋਈ ਆ। ਉਸ ਤੋਂ ਬਾਅਦ 12 ਤਰੀਕ ਨੂੰ ਕੀਤੀ ਆ, ਸੱਤ ਮੰਗਾਂ ਤੇ ਸਹਿਮਤੀ ਹੋਈ ਆ। ਉਸ ਤੋਂ ਬਾਅਦ ਰਾਤ 10 ਚੜ ਕੇ 5 ਵਜੇ ਆਇਆ, ਮੀਟਿੰਗ 8 ਵਜੇ ਚੱਲੀ ਆ, 2 ਵਜੇ ਖਤਮ ਹੋਈ ਆ। ਉਹ ਮੰਗਾਂ ਕਿਹੜੀਆਂ ਰਹਿ ਗਈਆਂ ਸੀ? MSP ਦਾ ਗਰੰਟੀ ਕਾਨੂੰਨ, ਕਰਜ਼ਾ ਮੁਕਤੀ, ਸਵਾਮੀਨਾਥਨ ਦੀ ਰਿਪੋਰਟ ਤੇ ਜਿਹੜਾ ਇਹ ਮੋਦੀ ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ ਸੀ C2 plus 50% ਪ੍ਰਤੀ ਨਾਲ, ਉਹ ਜੋੜ ਕੇ ਜਿਹੜੀ ਕਿਸਾਨਾਂ ਦੀ ਆਮਦਨ ਦੁੱਗਣੀ ਕੀਤੀ ਜਾਊਗੀ, ਉਹ ਫਾਰਮੂਲਾ।
ਹੁਣ ਜਿਹੜੀ ਅਗਲੀ ਮੀਟਿੰਗ ਉਹ ਕਦੋਂ ਹੋ ਰਹੀ ਹੈ?
ਉਹ ਅਗਲੀ ਮੀਟਿੰਗ ਹੋ ਰਹੀ ਸਾਡੀ ਐਤਵਾਰ ਰਾਤ ਨੂੰ 8 ਵਜੇ। ਅਸੀਂ ਐਤਵਾਰ ਤੱਕ ਇਹ ਜਿਹੜਾ ਮਤਲਬ ਉਹਨਾਂ ਕੋਲ ਰੋਕਿਆ, ਲੋਕਾਂ 'ਚ ਬੜਾ ਰੋਹ ਵੀ ਹੁਣੀ ਅਸੀਂ ਲੰਘਣਾ, ਪਰ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਹੈ, ਜੇ ਸਰਕਾਰ ਆਪਣੀਆਂ ਮੰਗਾਂ ਮੰਨਦੀ ਆ ਤੇ ਆਪਾਂ ਨੁਕਸਾਨ ਨਹੀਂ ਕਰਾਉਣਾ। ਨੁਕਸਾਨ ਤਾਂ ਸਾਨੂੰ ਵੀ ਪਤਾ ਸਾਡਾ ਹੋਣਾ ਹੀ ਹੋਣਾ, ਕਿਉਂਕਿ ਅੱਜ ਵੀ ਸਿੰਘੂ ਬਾਰਡਰ ਤੇ ਇੱਕ ਕਿਸਾਨ ਸ਼ਹੀਦ ਕਰ ਗਿਆ। ਇੱਥੇ ਪਰਸੋਂ ਸਾਡੇ 40 ਕਿਸਾਨਾਂ ਦੇ ਉਹ ਪਲਾਸਟਿਕ ਦੀਆਂ ਗੋਲੀਆਂ ਵੱਜੀਆਂ, ਉਹਨਾਂ ਨੇ ਬੰਬ ਦਾਗੇ ਗਏ ਨੇ, ਐਡੇ ਐਡੇ ਵੱਡੇ ਮੋਰਟਰ ਬੰਬ, ਤੇ ਉਹਨਾਂ ਨੇ ਅੰਨ੍ਹੇਵਾਹ ਜਿਹੜਾ ਕਿਸਾਨ ਨੇ ਸੰਵਿਧਾਨ ਦੀਆਂ ਕੇਂਦਰ ਸਰਕਾਰ ਨੇ ਧੱਜੀਆਂ ਉਡਾਈਆਂ। ਇਸ ਨੂੰ ਮੱਦੇਨਜ਼ਰ ਰੱਖਦਿਆਂ ਅਸੀਂ ਜਿਹੜਾ ਸਾਨੂੰ ਜਿੱਡੀ ਮਰਜ਼ੀ ਕੁਰਬਾਨੀ ਕਰਨੀ ਪਵੇ, ਇੱਕ ਵੀ ਸਾਡਾ ਜਿਹੜਾ ਕਿਸਾਨ ਆ ਪਿੱਛੇ ਨਹੀਂ ਹਟੂਗਾ, ਅੱਗੇ ਵੱਲ ਵਧੂਗਾ।